Shiromani Akali Dal ਦੇ ਡੈਲੀਗੇਟਸ ਵੱਲੋਂ ਇੱਕ ਵਾਰ ਫੇਰ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਦਾ ਪ੍ਰਧਾਨ ਚੁਣਿਆ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣਨ ਤੋਂ ਬਾਅਦ ਸੁਖਬੀਰ ਬਾਦਲ ਨੇ ਵੱਡਾ ਬਿਆਨ ਦਿੱਤਾ। ਸੁਖਬੀਰ ਬਾਦਲ ਨੇ ਡੈਲੀਗੇਟਸ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਅਕਾਲੀ ਦਲ ਕਿਸੇ ਪਰਿਵਾਰ ਦੀ ਪਾਰਟੀ ਨਹੀਂ, ਸਗੋਂ ਅਕਾਲੀ ਦਲ ਹੀ ਪੰਜਾਬ ਦਾ ਅਸਲੀ ਵਾਰਸ ਹੈ। ਕਾਂਗਰਸ ਤੋਂ ਬਾਅਦ ਅਕਾਲੀ ਦਲ ਹੀ ਸਭ ਤੋਂ ਪੁਰਾਣੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਕੋਈ ਮਾਮੂਲੀ ਪਾਰਟੀ ਨਹੀਂ, ਦੇਸ਼ ਲਈ ਸ਼ਹਾਦਤਾਂ ਦੇਣ ਵਾਲੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਕੌਮ ਪੰਜਾਬ ਦੀ ਆਪਣੀ ਜਥੇਬੰਦੀ ਹੈ। ਉਹਨਾਂ ਕਿਹਾ ਕਿ ਅਕਾਲੀ ਦਲ ਦੇ ਕਾਰਨ ਹੀ ਦੇਸ਼ ਵਿੱਚ ਲੱਗੀ ਐਮਰਜੈਂਸੀ ਨੂੰ ਹਟਾਇਆ ਗਿਆ ਸੀ। ਸੁਖਬੀਰ ਬਾਦਲ ਨੇ ਕਿਹਾ ਕਿ ਬਾਕੀ ਪਾਰਟੀਆਂ ਸਿਰਫ ਰਾਜ ਕਰਨ ਹੀ ਆਉਂਦੀਆਂ ਹਨ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਸਰਬੱਤ ਦੇ ਭਲੇ ਵਿੱਚ ਵਿਸ਼ਵਾਸ ਰੱਖਦਾ ਹੈ।
ਮੈਂ ਸਮੁੱਚੀ ਪੰਜਾਬੀਆਂ ਦਾ, ਖਾਲਸਾ ਪੰਥ ਦਾ, ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਸ ਦਾ, ਡੈਲੀਗੇਟਸ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਤੇ ਮੈਂ ਸਮੁੱਚੇ ਖਾਲਸਾ ਪੰਥ ਨੂੰ ਤੇ ਪੰਜਾਬੀਆਂ ਨੂੰ ਵਿਸ਼ਵਾਸ ਦਿੰਦਾ ਤੇ ਵਚਨ ਦਿੰਦਾ ਕਿ ਪੰਜਾਬ ਨੂੰ ਫਿਰ ਤੋਂ ਅਸੀਂ ਇੱਕ ਨੰਬਰ ਦਾ ਸੂਬਾ ਬਣਾਵਾਂਗੇ। ਪੰਜਾਬ ਸਾਰੇ ਪੰਜਾਬੀਆਂ ਦਾ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਹੈ, ਆ ਗੁਰੂਆਂ ਨੇ ਸਾਨੂੰ ਸਿਖਾਇਆ। ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਆਹ ਸੂਬਾ ਤੁਹਾਡਾ ਹੈ ਤੇ ਇੱਥੇ ਅਮਨ ਸ਼ਾਂਤੀ, ਭਾਈਚਾਰਕ ਸਾਂਝ ਤੇ ਇੱਥੇ ਤਰੱਕੀ ਲਿਆਉਣੀ ਅਕਾਲੀ ਦਲ ਦਾ ਜ਼ਿੰਮੇਵਾਰ ਹੈ ਤੇ ਜ਼ਿੰਮੇਵਾਰੀ ਹੈ ਤੇ ਫਰਜ਼ ਹੈ। ਸ਼੍ਰੋਮਣੀ ਅਕਾਲੀ ਦਲ ਸਹੀ ਮਾਇਨੇ ਤੋਂ ਅਸਲੀ ਵਾਰਸ ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਸ਼੍ਰੋਮਣੀ ਅਕਾਲੀ ਦਲ ਦੇ ਇੱਕ ਸੌ ਚਾਰ ਸਾਲ ਦੇ ਇਤਿਹਾਸ ਵਿੱਚ ਦੇਖ ਲਓ, ਕੁਰਬਾਨੀਆਂ ਦਿੱਤੀਆਂ ਆਪਣੇ ਲੀਡਰਸ਼ਿਪ ਨੇ, ਵਰਕਰਾਂ ਨੇ, ਦੇਸ਼ ਵਾਸਤੇ, ਪੰਜਾਬ ਵਾਸਤੇ ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ। ਤੇ ਆ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ, ਮੈਂ ਦਿਲ ਦੀ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਦੇ ਕਈ ਇਲਾਕਿਆਂ ਵਿੱਚ ਤੇਜ਼ ਹਵਾਵਾਂ ਦੇ ਨਾਲ ਭਾਰੀ ਬਾਰਿਸ਼ ਪੈ ਰਹੀ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਇਹ ਸਿਲਸਿਲਾ ਚੌਵੀ ਘੰਟਿਆਂ ਦੌਰਾਨ ਜਾਰੀ ਰਹੇਗਾ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਭਾਰੀ ਬਾਰਿਸ਼ ਹੋ ਸਕਦੀ ਹੈ। ਇਸ ਦੇ ਨਾਲ ਹੀ ਹਿਮਾਚਲ ਪ੍ਰਦੇਸ਼ ਵਿੱਚ ਇਸ ਸਮੇਂ ਭਾਰੀ ਬਾਰਿਸ਼ ਹੋ ਸਕਦੀ ਹੈ। ਇਸ ਦਾ ਅਸਰ ਪੰਜਾਬ ਉੱਤੇ ਵੀ ਪਵੇਗਾ। ਕੌਮੀ ਰਾਜਧਾਨੀ ਵਿੱਚ ਸ਼ੁੱਕਰਵਾਰ ਨੂੰ ਪਏ ਧੂੜ ਭਰੇ ਝੱਖੜ ਮਗਰੋਂ ਦਿੱਲੀ ਆਉਣ ਵਾਲੀਆਂ ਛੇ ਉਡਾਨਾਂ ਨੂੰ ਚੰਡੀਗੜ੍ਹ ਡਾਇਵਰਟ ਕਰ ਦਿੱਤਾ ਗਿਆ। ਸਾਬਕਾ ਕਾਂਗਰਸੀ ਵਿਧਾਇਕ ਅਤੇ ਨੌਜਵਾਨ ਆਗੂ ਦਲਵੀਰ ਗੋਲਡੀ ਫੇਰ ਤੋਂ ਪੰਜਾਬ ਕਾਂਗਰਸ ਵਿੱਚ ਵਾਪਸ ਆ ਗਏ ਹਨ। ਇਸ ਲਈ ਪਿਛਲੇ ਕਈ ਦਿਨਾਂ ਤੋਂ ਯਤਨ ਕੀਤੇ ਜਾ ਰਹੇ ਸਨ, ਪਰ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਤੇ ਪਾਰਟੀ ਮੁਖੀ ਅਮਰਿੰਦਰ ਸਿੰਘ ਰਾਜਾ ਵੜਿੰਗ ਇੱਕਦਮ ਇੱਕਮਤ ਨਹੀਂ ਸਨ, ਪਰ ਦੋਵਾਂ ਸਾਹਮਣੇ ਉਹ ਪਾਰਟੀ ਵਿੱਚ ਸ਼ਾਮਲ ਹੋ ਗਏ। ਦੱਸਦੇ ਕਿ ਸਾਬਕਾ ਵਿਧਾਇਕ ਦਲਬੀਰ ਸਿੰਘ ਗੋਲਡੀ ਸ਼ਨੀਚਰਵਾਰ ਨੂੰ ਪਾਰਟੀ ਦੇ ਜਨਰਲ ਸਕੱਤਰ ਅਤੇ ਪੰਜਾਬ ਦੇ ਇੰਚਾਰਜ ਭੁਪੇਸ਼ ਬਘੇਲ ਦੀ ਮੌਜੂਦਗੀ ਵਿੱਚ ਮੁੜ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ ਹਨ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਹੈ।
ਜਿਨ੍ਹਾਂ ਨੇ ਪੰਜਾਬ ਨੂੰ ਵਿਗਾੜਿਆ ਜਾਂ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ, ਖੇਤੀ ਨੂੰ ਬਰਬਾਦ ਕੀਤਾ, ਉਹਨਾਂ ਨੂੰ ਤੁਸੀਂ ਪਹਿਲਾਂ ਹੀ ਸਜ਼ਾ ਦੇ ਚੁੱਕੇ ਹੋ। ਹੁਣ ਉਹਦੀ ਵਾਰ-ਵਾਰ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ। ਗਾਹਾਂ ਵਾਲੀਆਂ ਗੱਲਾਂ ਕਰੀਏ, ਅੱਗੇ ਵਾਲੀਆਂ ਗੱਲਾਂ ਕਰੀਏ ਕਿ ਆਪਾਂ ਕੀ ਕਰਨਾ ਹੁਣ। ਸੋ ਏ ਆਈ ਦਾ ਜ਼ਮਾਨਾ ਆ ਗਿਆ, ਧਰਤੀ ਬਹੁਤ ਜ਼ਿਆਦਾ ਉਪਜਾਊ ਹੈ, ਝੋਟੇ ਦੇ ਸਿਰ ਵਰਗੀ ਧਰਤੀ ਜਿਹਨੂੰ ਪੰਜਾਬੀ 'ਚ ਕਹਿੰਦੇ ਨੇ, ਉਹ ਆਪਣੇ ਕੋਲੇ ਆ। ਮੌਸਮ ਹਰੇਕ ਕਿਸਮ ਦਾ ਆਪਣੇ ਕੋਲੇ, ਔਰ ਕੌਮ ਮਿਹਨਤੀ ਹੈ, ਗੁਰੂਆਂ ਦਾ ਆਸ਼ੀਰਵਾਦ ਹੈ, ਸ਼ਹੀਦਾਂ ਦੀਆਂ ਕੁਰਬਾਨੀਆਂ ਨੇ। ਇਦੋਂ ਵਧੀਆ ਕੌਮ, ਇਦੋਂ ਵਧੀਆ ਮਾਹੌਲ ਦੁਨੀਆ 'ਚ ਕਿਸੇ ਖਿੱਤੇ 'ਚ ਹੋਰ ਬਣ ਨਹੀਂ ਸਕਦਾ ਜੀ, ਜਿੰਨਾ ਆਪਣੇ ਕੋਲੇ ਹੈ। ਤੇ ਫੇਰ ਵੀ ਆਪਾਂ ਪਿੱਛੇ ਰਹੀਏ ਜਾਂ ਕੰਪੀਟੀਸ਼ਨ ਦੇ ਵਿੱਚ ਭੀੜ ਦਾ ਹਿੱਸਾ ਬਣੀਏ, ਮੈਨੂੰ ਲੱਗਦਾ ਵੀ ਇਹ ਸਹੀ ਗੱਲ ਨਹੀਂ ਹੈਗੀ। ਆਪਾਂ ਨੂੰ ਤਾਂ ਬਹੁਤ ਅੱਗੇ ਰਹਿਣਾ ਚਾਹੀਦਾ, ਲੋਕ ਆਪਾਂ ਨੂੰ ਫੋਲੋ ਕਰਨ, ਆਪਾਂ ਲੋਕਾਂ ਨੂੰ ਕਿਉਂ ਫੋਲੋ ਕਰੀਏ? ਸੋ ਦੋ ਚਾਰ ਗੱਲਾਂ, ਕਿਉਂਕਿ ਮੈਂ ਖੁਦ ਖੇਤੀ ਨਾਲ ਜੁੜਿਆ ਹੋਇਆ, ਛੋਟੇ ਹੁੰਦੇ ਹੀ ਮਤਲਬ ਪਹਿਲਾਂ ਸਾਡੇ, ਕਿਉਂਕਿ ਸਾਡਾ ਜਿਹੜਾ ਇਲਾਕਾ ਹੈ ਨਾ ਮਾਲਵਾ, ਖਾਸ ਤੌਰ ਤੇ ਸੰਗਰੂਰ ਦੇ ਉਹ ਪਿੰਡ ਜਿਹੜੇ ਸਾਡੇ ਪਿੰਡ ਨੇ, ਬੱਸ ਨਹੀਂ ਉੱਥੇ ਜਾਂਦੀ ਸੀ। ਇੱਕ ਬੱਸ ਜਾਂਦੀ ਸੀ, ਜੇ ਨਾ ਗਈ ਜਾਂ ਨਾ ਆਈ ਤਾਂ ਚਿਰਾਪੂੰਜੀ ਵਾਂਗੂ ਸਾਰੇ ਮੁਲਕ ਚੋਂ ਹੀ ਕੱਟੇ ਜਾਂਦੇ ਸੀ ਬਸ, ਵੀ ਉੱਥੇ ਸਾਡਾ ਦੇਸ਼ ਨਾਲ ਕੋਈ ਲਿੰਕ ਹੀ ਹੈ ਨਹੀਂ। ਸੋ ਉੱਥੇ ਥੋੜ੍ਹਾ ਜਿਹਾ ਜ਼ਿਆਦਾ ਲੇਟ ਪਹੁੰਚੀ ਹੈ ਤਰੱਕੀ। ਇਸ ਕਰਕੇ ਮੈਂ ਗੱਡੇ ਵੀ ਦੇਖੇ ਹੋਏ ਹੈ, ਜੂਲੇ ਤੇ ਵੀ ਬੈਠਾ ਹੋਇਆ ਮੈਂ। ਫਿਰ ਗੱਡੇ ਤੋਂ ਬਾਅਦ ਫਿਰ ਰੇਹੜੀਆਂ ਆ ਗਈਆਂ ਰਬੜ ਦੇ ਟਾਇਰਾਂ ਵਾਲੀਆਂ, ਉਹ ਵੀ ਦੋ ਬਲਦਾਂ ਵਾਲੀਆਂ ਸੀ। ਫਿਰ ਇੱਕ ਬਲਦ ਵਾਲੇ ਰੇਹੜੇ ਆ ਗਏ, ਹੈ ਨਾ। ਬਰਸੀਮ ਵੀ ਵੱਢ ਕੇ ਲਿਆਂਦਾ, ਚਰੀ ਵੀ ਵੱਢੀ ਆ, ਕੜਬ ਦੇ ਟਾਂਡੇ ਵੀ ਕੁਤਰੇ ਨੇ। ਕੋਈ ਕੰਮ ਇਹੋ ਜਿਹਾ ਨਹੀਂ ਹੈਗਾ ਜਿਹੜਾ ਜੋ ਇੱਕ ਆਮ ਘਰ ਦਾ, ਇੱਕ ਆਮ ਮਿਡਲ ਕਲਾਸ ਕਿਸਾਨ ਪਰਿਵਾਰ ਦਾ ਜਿਹੜਾ ਮੁੰਡਾ ਹੈ, ਜਵਾਕ ਹੈ, ਉਹ ਕਰਦਾ। ਮੱਝਾਂ ਵੀ ਚਾਰੀਆਂ ਨੇ ਤੇ ਟੋਭਿਆਂ ਚੋਂ ਮੱਝਾਂ ਕੱਢਣੀਆਂ ਬਹੁਤ ਔਖੀਆਂ ਡਲੇ ਮਾਰ ਮਾਰ ਕੇ, ਹੈ ਨਾ। ਤੇ ਰੋਣ ਹੀ ਲੱਗ ਜਾਂਦੇ ਸੀ ਕਈ ਵਾਰ ਤਾਂ ਮੱਝਾਂ ਤੇ ਵੀ, ਵੀ ਹੁਣ ਨਿਕਲਿਆ ਤੂੰ ਘਰੇ ਗਾਲਾਂ ਪੈਣਗੀਆਂ। ਉੱਤੋਂ ਮਾਸਟਰ ਦੇ ਮੁੰਡੇ ਸੀ, ਉਹ ਕਹਿੰਦੇ ਤੂੰ ਪੜ੍ਹਦਾ ਕਿਉਂ ਨਹੀਂ? ਮੈਂ ਕਿਹਾ ਪੜ੍ਹਾਂ ਕਿਵੇਂ, ਪਹਿਲਾਂ ਬੂਰੀ ਮੈਂ ਤਾਂ ਨਿਕਲੇ ਟੋਭੇ ਚੋਂ, ਹੈ ਨਾ। ਸੋ ਬੜਾ ਕੁਛ ਜ਼ਿੰਦਗੀ 'ਚ, ਬਹੁਤ ਛੋਟੀ ਜਿਹੀ ਜ਼ਿੰਦਗੀ 'ਚ ਹੀ ਬੜਾ ਕੁਛ ਰੱਬ ਨੇ ਤਜਰਬੇ ਦੇਤੇ। ਸੋ ਤੁਸੀਂ ਇੱਥੇ ਆਏ ਹੋ, ਤੁਸੀਂ ਬਹੁਤ ਸਾਰੇ ਛੋਟੇ ਜ਼ਿਮੀਂਦਾਰ ਵੀ ਹੋਵੋਗੇ, ਵੱਡੇ ਵੀ ਹੋਵੋਗੇ, ਠੇਕੇ ਤੇ ਜ਼ਮੀਨ ਵੀ ਲੈਂਦੇ ਹੋਵੋਗੇ, ਹੈ ਨਾ, ਕੁਛ ਕਰਨ ਦਾ ਜਜ਼ਬਾ ਵੀ ਹੋਊਗਾ। ਸੋ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ ਸੀ ਜੋ ਮੇਰੇ ਦਿਮਾਗ 'ਚ ਆਈਆਂ ਸੀਗੀਆਂ। ਮੈਂ ਫਿਰ ਬੀਸੀ ਸਾਹਿਬ ਨੂੰ ਵੀ ਬੁਲਾਇਆ, ਮੈਂ ਕੈਬਨਿਟ ਦੀ ਮੀਟਿੰਗ ਬੁਲਾਈ। ਮੈਂ ਕਿਹਾ ਵੀ ਹੁਣੀ ਕਰਨ ਵਾਲੀਆਂ ਨੇ ਇਹ, ਕਿਉਂਕਿ ਅੱਗੇ ਫਸਲ ਦਾ ਟਾਈਮ ਆ ਜਾਊਗਾ।
ਦੇਖੋ, ਕਣਕ ਦੀ ਕੋਈ ਆਪਾਂ ਨੂੰ ਕੋਈ ਦਿੱਕਤ ਨਹੀਂ ਕਣਕ, ਕਿਉਂਕਿ ਆਪਾਂ ਅੱਧੀ ਤਾਂ ਘਰੇ ਰੱਖਣੀ ਹੁੰਦੀ ਹੈ ਢੋਲ 'ਚ ਪਾ ਕੇ, ਅੱਧੀ ਵੇਚਣੀ ਹੁੰਦੀ ਹੈ। ਤਾਂ ਕਣਕ ਦੀ ਕੋਈ ਦਿੱਕਤ ਨਹੀਂ ਹੈਗੀ ਚੱਕਣ ਦੀ ਵੀ ਜਾਂ ਸੀਸੀਐਲ ਦੀ ਵੀ। ਵੈਸੇ ਵੀ ਯੂਕਰੇਨ ਦੀ ਜੰਗ ਕਰਕੇ ਇਸ ਵਾਰ ਪੂਰੇ ਮੁਲਕ 'ਚ ਕਣਕ ਦੀ ਬੜੀ ਮਤਲਬ ਡਿਮਾਂਡ ਹੈ। ਤੇ ਮੈਂ ਫਿਰ ਸੈਂਟਰ ਨੂੰ ਵੀ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਤਾਂ ਦੇਖੋ, ਜਿਹੜਾ ਇੱਕ ਲੱਖ ਪੱਚੀ ਇੱਕ ਇੱਕ ਸੌ ਪੱਚੀ ਲੱਖ ਮੀਟ੍ਰਿਕ ਟਨ ਕਣਕ ਦੇਊਗਾ, ਨਖਰੇ ਤਾਂ ਥੋੜ੍ਹੇ ਜਿਹੇ ਕਰੂਗਾ ਨਾ ਫਿਰ ਉਹ। ਸੋ ਮੈਂ ਉਹਨਾਂ ਨੂੰ ਕਹਿ ਦਿੰਦਾ, ਮੈਂ ਮੈਂ ਤਾਂ ਨਹੀਂ ਦਿੰਦਾ ਤੁਹਾਨੂੰ। ਉਹ ਕਹਿੰਦੇ ਨਹੀਂ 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 ਨਹੀਂ, ਕਣਕ ਤੋਂ ਦੇ ਦੇ ਜੀ। ਮੈਂ ਤੁਸੀਂ ਤਾਂ ਇਹ ਨੁਕਸ ਕੱਢਣ ਲੱਗ ਜਾਂਦੇ ਹੋ, ਦਾਣਾ ਛੋਟਾ ਹੈ, ਦਾਣਾ ਸੁੰਗੜ ਗਿਆ, ਦਾਣਾ ਫੁੱਲ ਗਿਆ, ਜਾਂ ਸਾਰੀ ਚੱਕਿਓ ਸਾਡੀ ਚ, ਜਾਂ ਤਾਂ ਫਿਰ ਉਹ ਕਹਿੰਦੇ ਸਾਰੇ ਹੀ ਚੱਕਾਂਗੇ, ਤੁਸੀਂ ਜਮਾਂ ਫਿਕਰ ਨਾ ਕਰੋ, ਹੈ ਨਾ। ਮੈਂ ਕਿਹਾ ਹਾਂ, ਇਹੀ ਵੀ ਸਾਡੀ ਡਾਲਾ ਖੁੱਲਣ ਸਾਰ ਸਾਡੀ ਤੁਲਣੀ ਚਾਹੀਦੀ ਹੈ ਬਸ। ਤੇ ਕਣਕ ਤਾਂ ਚਲੋ ਆਪਣੀ ਆਪਦੀ ਖੁਰਾਕ ਵੀ ਹੈ। ਹੁਣ ਗੱਲ ਦੋ ਤਿੰਨ ਗੱਲਾਂ ਨੇ, ਜਿਵੇਂ ਹੁਣ ਆਪਾਂ ਯੂਨੀਵਰਸਿਟੀ ਇੱਥੇ ਆਏ ਹੋਏ ਹਾਂ। ਪਹਿਲਾਂ ਤਾਂ ਯੂਨੀਵਰਸਿਟੀ ਹੀ ਬੋਝ ਬਣ ਗਈ ਸੀਗੀ। ਯੂਨੀਵਰਸਿਟੀ ਤੋਂ ਆਪਣੇ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਦਿੱਤੀ ਜਾਂਦੀ ਸੀ, ਖੋਜਾਂ ਕਰਨੀਆਂ ਤਾਂ ਦੂਰ ਦੀ ਗੱਲ ਰਹਿ ਗਈ। ਪਹਿਲਾਂ ਤਾਂ ਇਹ ਸੈੱਟ ਕੀਤਾ ਵੀ ਯਾਰ ਘੱਟੋ ਘੱਟ ਖੋਜਾਂ ਤਾਂ ਕਰੋ ਕੋਈ। ਖੋਜਾਂ ਤਾਂ ਹੋਣਗੀਆਂ ਜੇ ਪ੍ਰੋਫੈਸਰਾਂ ਨੂੰ ਜਾਂ ਮੁਲਾਜ਼ਮਾਂ ਨੂੰ ਤਨਖਾਹ ਮਿਲੂਗੀ। ਬੀਐਸਸੀ ਐਗਰੀਕਲਚਰ, ਐਮਐਸਸੀ ਐਗਰੀਕਲਚਰ ਕੌਣ ਕਰੂਗਾ ਜਦੋਂ ਹੈ ਹੀ ਨਹੀਂ ਕੁਝ, ਇਨਫਰਾਸਟ੍ਰਕਚਰ ਨਹੀਂ, ਕੁਝ ਨਹੀਂ ਹੈਗਾ। ਪਹਿਲਾਂ ਤਾਂ ਖਜ਼ਾਨੇ ਦਾ ਮੂੰਹ ਜਿਹੜਾ ਇੱਧਰਲੇ ਪਾਸੇ ਨੂੰ ਖੋਲ੍ਹਿਆ। ਔਰ ਜਦੋਂ ਵੀ ਚਾਹਣ ਬੀਸੀ ਸਾਹਿਬ, ਬੀਸੀ ਸਾਹਿਬ ਖੁਦ ਇੱਕ ਕਿਸਾਨ ਨੇ, ਬੀਸੀ ਸਾਹਿਬ ਨੇ ਮਤਲਬ ਸੁਹਾਗੇ ਤੇ ਬਹਿ ਕੇ ਆਪਦੇ ਬਾਪੂ ਦੀਆਂ ਖੁੱਚਾਂ ਗੋਡੇ ਫੜ ਕੇ ਸੁਹਾਗੇ ਤੇ ਬੈਠੇ ਹੋਏ ਨੇ, ਹੈ ਨਾ। ਆਮ ਤੌਰ ਤੇ ਸੁਹਾਗਾ ਜਦੋਂ ਬਲਦਾਂ ਵਾਲਾ ਹੁੰਦਾ ਸੀਗਾ, ਹੁਣ ਤਾਂ ਸੁਹਾਗਾ ਵੀ ਟਰੈਕਟਰ ਵਾਲਾ ਹੀ ਆ ਗਿਆ, ਹੈ ਨਾ, ਬੋਰੀ ਬੋਰੀ ਧਰ ਲੈਂਦੇ ਆ। ਪਹਿਲਾਂ ਤਾਂ ਜਵਾਕ ਨੂੰ ਵੀ ਵਿੱਚ ਬਿਠਾ ਲੈਂਦੇ ਹੁੰਦੇ ਸੀ, ਕਈ ਵਾਰੀ ਲੱਤ ਲੁੱਤ ਵੀ ਥੱਲੇ ਆ ਜਾਂਦੀ ਸੀ ਉਹਦੇ, ਹੈ ਨਾ। ਸੋ ਇਹ ਉਸ ਸੱਭਿਆਚਾਰ ਚੋਂ ਨਿਕਲੇ ਹੋਏ ਨੇ, ਦੇਖਿਆ ਹੋਇਆ ਸਾਰਾ ਕੁਛ ਇਹਨਾਂ ਨੇ, ਸੋ ਇਹਨਾਂ ਨੂੰ ਸਾਰਾ ਪਤਾ ਹੈ। ਸੋ ਅੱਜ ਸਾਡੇ ਕੀ ਹੈ ਕਿ ਮੈਂ ਅੱਜ ਅੰਕੜੇ ਲੈ ਕੇ ਆਇਆ, ਮੇਰੇ ਕੋਲ ਅੰਕੜੇ ਪਏ ਨੇ ਕਿ ਇੱਕ ਸੌ ਤਰਵੰਜਾ ਬਲਾਕ ਨੇ ਆਪਣੇ ਧਰਤੀ ਦੇ ਥੱਲੇ ਜਿਹੜਾ ਪਾਣੀ ਦੇ ਇੱਕ ਸੌ ਤਰਵੰਜਾ ਬਲਾਕ ਨੇ, ਉਹ ਚੋਂ ਇੱਕ ਸੌ ਸਤਾਰਾਂ ਬਲਾਕ ਖਤਰੇ 'ਚ ਨੇ। ਮਤਲਬ ਇੰਨਾ ਜ਼ਿਆਦਾ ਨਹੀਂ ਥੱਲੇ ਚੱਲਿਆ ਗਿਆ ਪਾਣੀ ਕਿ ਇੱਕ ਸੌ ਤਰਵੰਜਾ 'ਚ ਇੱਕ ਸੌ ਸਤਾਰਾਂ ਬਲਾਕ ਖਤਰੇ 'ਚ ਨੇ। ਔਰ ਉਹਦਾ ਕਾਰਨ ਉਹਦਾ ਕਾਰਨ ਝੋਨਾ ਹੈ। ਹਾਲਾਂਕਿ ਝੋਨਾ ਆਪਣੀ ਖੁਰਾਕ ਨਹੀਂ ਹੈਗਾ, ਆਪਾਂ ਤਾਂ ਦਸਵੀਂ ਵਾਲੇ ਦਿਨ ਖੀਰ ਹੀ ਬਣਾਉਂਦੇ ਹਾਂ, ਹੋਰ ਕਦੋਂ ਝੋਨਾ? ਝੋਨਾ ਤਾਂ ਨੜਿੰਨਵੇਂ ਪਰਸੈਂਟ ਆਪਾਂ ਮੁਲਕ ਨੂੰ ਦਿੰਦੇ ਹਾਂ। ਉਸ ਚੱਕਰ 'ਚ ਪਾਣੀ ਵੀ ਖਤਮ ਕਰ ਲਿਆ, ਧਰਤੀ ਵੀ ਖਤਮ ਕਰ ਲਈ। ਠੀਕ ਹੈ ਜੀ। ਤੇ ਮੈਂ ਕੋਈ ਮੈਂ ਧਿਆਨ ਨਾਲ ਸੁਣ ਲਓ, ਜੇ ਕਿਸੇ ਦਾ ਕੋਈ ਸਵਾਲ ਵੀ ਹੋਇਆ ਬਾਅਦ 'ਚ, ਮੇਰੇ ਕੋਲ ਸਵਾਲ ਵੀ ਆਏ ਪਏ ਨੇ, ਮੇਰੇ ਕੋਲੇ ਸਵਾਲ ਵੀ ਆਏ ਪਏ ਨੇ, ਬੜੇ ਵਧੀਆ ਸਵਾਲ ਆਏ ਪਏ ਨੇ, ਮੈਂ ਉਹਨਾਂ ਦਾ ਵੀ ਜਵਾਬ ਦੂੰਗਾ।
ਤੇ ਹੁਣ ਅਸੀਂ ਕੀ ਕਰ ਰਹੇ ਹਾਂ ਕਿ ਪਹਿਲਾਂ ਤਾਂ ਜਿਸ ਵੇਲੇ ਸੋਲਾਂ ਮਾਰਚ ਨੂੰ ਸਹੁੰ ਚੁੱਕੀ, ਇਰੀਗੇਸ਼ਨ ਡਿਪਾਰਟਮੈਂਟ ਨੂੰ ਬੁਲਾਇਆ, ਇੱਕੀ ਪਰਸੈਂਟ ਪਾਣੀ ਆਪਾਂ ਵਰਤਦੇ ਸੀਗੇ ਨਹਿਰਾਂ ਦਾ, ਨਹਿਰੀ ਖਾਲਿਆਂ ਰਾਹੀਂ ਇੱਕੀ ਪਰਸੈਂਟ, ਕਿਉਂਕਿ ਆਪਾਂ ਭੁੱਲ ਭੱਲ ਗਏ ਕੱਸੀਆਂ, ਟਿਊਬਵੈੱਲ ਆ ਗਏ, ਕੱਸੀਆਂ ਵਿੱਚ ਵਾਹ ਲੀਆਂ ਜਾਂ ਉਹ ਉਹਨਾਂ 'ਚ ਦਰਖਤ ਉੱਗ ਗਏ ਜਿਹੜੇ ਸੂਏ ਸਾਏ ਸੀਗੇ, ਸੂਏ ਰਜਵਾਹੇ ਉਹ ਤਾਂ ਖਤਮ ਹੀ ਹੋ ਗਏ। ਆਪਾਂ ਤਾਂ ਉਹੀ ਹੋ ਗਿਆ, ਯਾਦ ਬਣ ਗਈ ਇੱਕ ਵੀ ਇੱਥੋਂ ਦੀ ਕੱਸੀ ਜਾਂਦੀ ਹੁੰਦੀ ਸੀ ਯਾਰ। ਤੇ ਮੈਂ ਕਿਹਾ ਯਾਰ ਉਹ ਕੱਸੀਆਂ ਕਿੱਥੇ ਨੇ? ਅਫਸਰਾਂ ਨਾਲ ਮੈਂ ਗੱਲ ਕੀਤੀ, ਕਿੱਥੇ ਨੇ ਕੱਸੀਆਂ? ਉਹ ਕਹਿੰਦੇ ਜੀ ਵਾਹ ਲੀਆਂ ਜਾਂ ਤਾਂ ਲੋਕਾਂ ਨੇ ਜਾਂ ਫਿਰ ਨਹਿਰ ਦਾ ਪਾਣੀ ਹੈ ਨਹੀਂ। ਮੈਂ ਕਿਹਾ ਵੀ ਆਪਾਂ ਨਹਿਰਾਂ ਨਹਿਰਾਂ ਆਪਣੇ ਕੋਲ ਹੈਗੀਆਂ ਨੇ, ਸਾਰਾ ਕੁਝ ਹੈਗਾ, ਪਰ ਰਿਵਾਈਵ ਕਰ ਦਿੰਦੇ ਹਾਂ। ਤੋ ਬਜਟ ਰੱਖਿਆ ਅਸੀਂ, ਮਤਲਬ ਤੀਹ ਤੋਂ ਚਾਲੀ ਸਾਲ ਪੁਰਾਣੀਆਂ ਨਹਿਰਾਂ ਤੇ ਕੱਸੀਆਂ ਚਲਾਈਆਂ। ਜੇ ਮੈਨੂੰ ਐ ਸੀਗਾ ਵੀ ਕਿਤੇ ਰੌਲਾ ਨਾ ਪੈ ਜੇ, ਲੜਾਈ ਨਾ ਹੋ ਜੇ, ਕਿਸੇ ਨੇ ਯਾਰ ਕਹਿਣਾ ਕਿ ਮੈਂ ਮੇਰੇ ਫਸਲ ਬੀਜਦੀ ਐ, ਕਿਵੇਂ ਕੱਸੀ ਕੱਢੋਗੇ ਤੁਸੀਂ? ਅਸੀਂ ਕਿਹਾ ਵੀ ਉਹਨੂੰ ਉੱਪਰ ਕੱਸੀ ਹੋਈ ਰਹਿਣ ਦਿਓ, ਉਹਨੂੰ ਬੀਜੀ ਰੱਖਣ ਦਿਓ, ਪਾਈਪ ਥੱਲੋਂ ਦੀ ਪਾ ਦਿੰਦੇ ਆ। ਅੱਜ ਕੱਲ੍ਹ ਤਾਂ ਪਾਈਪਾਂ ਆ ਗਈਆਂ, ਮੋਗਾ ਰੱਖ ਦਾਂਗੇ, ਉਹਦਾ ਵੀ ਰੱਖ ਦਾਂਗੇ ਪੁਆਇੰਟ, ਵੀ ਲੜਾਈ ਨਾ ਹੋ ਜੇ ਕਿਤੇ। ਪਹਿਲਾਂ ਮੈਨੂੰ ਐਸੀ ਵੀ ਪੁਲਿਸ ਦੀ ਲੋੜ ਪਊਗੀ, ਪਰ ਲੋੜ ਪਈ ਨਹੀਂ, ਕਿਉਂਕਿ ਲੋਕ ਜਿਹੜੇ ਨੇ ਆਪ ਹੀ ਇਕੱਠੇ ਹੋ ਕੇ ਕਹਿੰਦੇ ਵੀ ਬਲਦੇਵ ਸਿਆਂ, ਗੁਰਦੇਵ ਸਿਆਂ, ਇੱਥੋਂ ਦੀ ਕੱਸੀ ਜਾਂਦੀ ਸੀ, ਤੈਨੂੰ ਵੀ ਪਤਾ ਹੀ ਹੈ ਹਨਾ, ਵੀ ਤੂੰ ਤਹਾਂ ਤੋਂ ਰੱਖ ਲਾ, ਥੱਲੋਂ ਤਾਂ ਪੈ ਲੈਣ ਦੇ ਪੈਪ। ਕਿਸੇ ਇੱਕ ਥਾਂ ਤੇ ਪੁਲਿਸ ਦੀ ਲੋੜ ਨਹੀਂ ਪਈ ਜੀ। ਇਸ ਗੱਲ ਦਾ ਮੈਂ ਧੰਨਵਾਦ ਕਰਦਾ ਸਾਰੇ ਪੰਜਾਬੀਆਂ ਦਾ। ਤੇ ਹੁਣ ਸੋਲਾਂ ਹਜ਼ਾਰ ਜਿਹੜੇ ਖਾਲ ਨੇ ਉਹ ਬਹਾਲ ਹੋ ਗਏ, ਸੋਲਾਂ ਹਜ਼ਾਰ। ਹੁਣ ਆਪਾਂ ਪਚਵੰਜਾ ਤੋਂ ਸੱਠ ਪਰਸੈਂਟ ਤੇ ਆ ਗਏ ਨਹਿਰੀ ਪਾਣੀ। ਇੱਕੀ ਤੋਂ ਸ਼ੁਰੂ ਹੋਏ ਸੀ, ਆਪਾਂ ਤਿੰਨ ਗੁਣਾ ਤੇ ਵੱਧ ਗਏ ਤਿੰਨ ਸਾਲਾਂ 'ਚ। ਹਜੇ ਵੀ ਘੱਟ ਆ। ਤੁਸੀਂ ਵੀਡੀਓ ਦੇਖਦੇ ਹੋਵੋਗੇ, ਤੁਸੀਂ ਉਹ ਪਾਈਆਂ ਹੋਣੀਆਂ ਵੀਡੀਓ ਵੀ ਚਾਲੀ ਸਾਲਾਂ ਬਾਅਦ ਪਾਣੀ ਦੇਖਿਆ ਜੀ ਸਾਡੇ ਪਿੰਡ ਕੱਸੀ ਦਾ, ਹਨਾ, ਪੈਂਤੀ ਸਾਲ ਬਾਅਦ ਆਹ ਖਾਲ 'ਚ ਪਾਣੀ ਆਇਆ ਜੀ, ਵੀਡੀਓ ਪਾਉਂਦੇ ਆ। ਚਲੋ ਉਹ ਤਾਂ ਹਜੇ ਆਪਾਂ ਕਰ ਲਾਂਗੇ, ਕੋਈ ਗੱਲ ਨਹੀਂ, ਆਪਣੇ ਕੋਲੇ ਨਹਿਰਾਂ ਦਾ ਪਾਣੀ ਬਹੁਤ ਹੈਗਾ। ਉਹ ਨਹਿਰਾਂ ਦੇ ਪਾਣੀ ਨੂੰ ਅਸੀਂ ਮੋਘੇ ਨਵੇਂ ਬਣਾ ਰਹੇ ਹਾਂ। ਕਈ ਪਿੰਡ ਇਹੋ ਜਿਹੇ ਨੇ, ਪਿੰਡ ਵਿੱਚ ਦੀ ਨਹਿਰ ਲੰਘਦੀ ਹੈ, ਉਸ ਪਿੰਡ 'ਚ ਮੋਘੇ ਹੈ ਨਹੀਂ। ਨਾਲੇ ਤਾਂ ਉਹਨਾਂ ਦੀ ਜ਼ਮੀਨ ਵਰਤ ਲਈ, ਨਾਲੇ ਉਸ ਪਿੰਡ 'ਚ ਨਹਿਰ ਦਾ ਪਾਣੀ ਨਹੀਂ ਆ ਰਿਹਾ। ਹੁਣ ਬਣਵਾ ਰਹੇ ਹਾਂ ਅਸੀਂ ਨਵੇਂ ਮੋਘੇ ਵੀ ਯਾਰ ਪਿੰਡ ਵਿੱਚ ਦੀ ਨਹਿਰ ਲੰਘਦੀ ਹੈ, ਪਿੰਡ 'ਚ ਤਾਂ ਦੇ ਦਿਓ ਪਾਣੀ। ਵੀ ਕਿੰਨੇ ਕਿੱਲੇ ਨੇ, ਕਿੰਨੇ ਏਕੜ ਨੇ, ਪੰਦਰਾਂ ਪੰਦਰਾਂ ਮਿੰਟ ਦੇਣੇ ਨੇ ਇੱਕ ਏਕੜ ਨੂੰ, ਵੀਹ ਮਿੰਟ ਦੇਣੇ ਨੇ, ਉਸ ਹਿਸਾਬ ਨਾਲ ਤੁਸੀਂ ਬਣਾਓ ਰੋਸਟਰ। ਬਣ ਗਏ ਰੋਸਟਰ, ਬਣੀ ਜਾਂਦੇ ਆ, ਹਰ ਰੋਜ਼ ਬਣੀ ਜਾਂਦੇ। ਤੇ ਉਹਦੇ 'ਚ ਕੀ ਹੈ ਕਿ ਪਹਿਲਾਂ ਜਿਹੜਾ ਸਾਉਣੀ ਦੇ ਸੀਜ਼ਨ 'ਚ ਬੱਤੀ ਲੱਖ ਚਾਲੀ ਹਜ਼ਾਰ ਹੈਕਟੇਅਰ ਰਕਬਾ ਆਉਂਦਾ ਸੀਗਾ। ਇੱਕ ਕਿਲੋ ਚੌਲਾਂ ਵਾਸਤੇ ਜੀ, ਇੱਕ ਕਿਲੋ ਝੋਨਾ ਪੈਦਾ ਕਰਨ ਵਾਸਤੇ ਚਾਰ ਹਜ਼ਾਰ ਲੀਟਰ ਪਾਣੀ ਲੱਗਦਾ ਜੀ।
ਨੌ ਗੋਬਿੰਦ ਸਾਗਰ ਝੀਲਾਂ ਜਿੰਨਾ ਪਾਣੀ ਥੱਲੋਂ ਕੱਢ ਲੈਂਦੇ ਜੀ ਸੱਤਰ ਦਿਨਾਂ 'ਚ। ਸੱਤਰ ਦਿਨ ਦੀ ਉਹ ਫਸਲ ਹੈ ਨਾ, ਵੀਹ ਬਾਈ ਦਿਨ ਤਾਂ ਪਹਿਲਾਂ ਹੀ ਛੱਡਣਾ ਵੀ ਪੈਂਦਾ ਨਾ ਪਾਣੀ ਲਾਉਣਾ। ਕੱਦੂ ਕਰਨ ਤੋਂ ਬਾਅਦ ਸੱਤਰ ਦਿਨ ਲਾ ਲਓ, ਜੇ ਆਪਾਂ ਪੀ ਆਰ ਇੱਕ ਸੌ ਛੱਬੀ ਹੈ, ਬਾਨਵੇਂ ਤਰਾਨਵੇਂ ਦਿਨ ਲੈਂਦੀ ਹੈ ਉਹ। ਤੇ ਹੁਣ ਪੱਚੀ ਸਾਲਾਂ 'ਚ ਕੀ ਹੋਇਆ, ਝੋਨੇ ਦਾ ਜਿਹੜਾ ਰਕਬਾ ਹੈ ਉਹ ਵੀਹ ਲੱਖ ਹੈਕਟੇਅਰ ਤੋਂ ਵੱਧ ਕੇ ਬੱਤੀ ਲੱਖ ਹੈਕਟੇਅਰ ਹੋ ਗਿਆ। ਝੋਨਾ ਜਿਹੜਾ ਐਮ ਐਸ ਪੀ ਤੇ ਵਿਕਦਾ ਤੇ ਚੰਗੀ ਉਹਦੇ ਨਾਲ ਆਮਦਨ ਹੁੰਦੀ ਹੈ, ਇਹ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਤੇ ਵੀ ਝੋਨੇ ਦੀ ਕੋਈ ਹੋਰ ਬਦਲ, ਆਪਾਂ ਰੋਜ਼ ਕਹਿ ਦਿੰਦੇ ਹਾਂ ਬਦਲ ਬਦਲ, ਜਿੰਨਾ ਚਿਰ ਝੋਨੇ ਦੇ ਬਰਾਬਰ ਦੀ ਇਨਕਮ ਦੇਣ ਵਾਲੀ ਕੋਈ ਫਸਲ ਨਹੀਂ ਆਉਂਦੀ, ਓਨਾ ਚਿਰ ਝੋਨੇ ਤੋਂ ਆਪਾਂ ਕਿਵੇਂ ਹਟਾ ਸਕਦੇ ਹਾਂ ਜੀ? ਜੇ ਮੈਂ ਕਹਿ ਮੇਰੇ ਕੋਲ ਦਸ ਕਿੱਲੇ ਨੇ, ਮੈਨੂੰ ਕੋਈ ਕਹਿ ਦੇ ਵੀ ਚਾਰ ਕਿੱਲੇ ਬਾਜਰਾ ਬੀਜ ਲਾ, ਛੇ ਕਿੱਲੇ ਝੋਨਾ ਲਾ ਲਾ, ਮੈਂ ਲਾ ਲੂੰਗਾ, ਪਰ ਮੈਨੂੰ ਬਾਜਰੇ ਚੋਂ ਵੀ ਉਨੇ ਬਚਣੇ ਚਾਹੀਦੇ ਨੇ ਜਿੰਨੇ ਛੇ ਕਿੱਲਿਆਂ ਚੋਂ ਬਚਦੇ ਨੇ ਝੋਨੇ ਚੋਂ। ਨਹੀਂ ਅਗਲੇ ਸਾਲ ਮੈਂ ਕਿਉਂ ਲਾਉਂਗਾ ਵੀ, ਮੈਂ ਕਹੂੰ ਮੈਂ ਦਸ ਦੇ ਦਸ ਝੋਨਾ ਲਾਉਂਗਾ। ਤਜਰਬਾ ਮੇਰੇ ਤੇ ਕਰਦੇ ਹੋ, ਮੇਰੇ ਤੇ ਤਜਰਬਾ ਕਿਉਂ ਕਰਦੇ ਹੋ? ਆਪਦੇ ਤਜਰਬੇ ਕਰਕੇ ਫੇਰ ਦੱਸਿਓ ਸਾਨੂੰ। ਸੋ ਇੱਥੋਂ ਗੱਲ ਸ਼ੁਰੂ ਹੋ ਗਈ। ਹੁਣ ਕੀ ਹੈ ਕਿ ਚਲੋ ਆਪਾਂ, ਮੈਂ ਤੁਹਾਨੂੰ ਦੱਸ ਦੇਣਾ ਅੱਜ, ਵੈਸੇ ਦੱਸਣਾ ਨਹੀਂ ਸੀ ਮੈਂ ਕਿਤੇ, ਮਤਲਬ ਜ਼ਿਆਦਾ ਨਾ ਨਾ ਫਿਰ ਹੋ ਜੇ ਕੰਮ, ਪਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਇੱਕ ਖੁਸ਼ੀ ਦੀ ਗੱਲ ਇਹ ਹੈ ਕਿ ਬਹੁਤ ਸਾਰੇ ਬਲਾਕਾਂ ਦੇ ਵਿੱਚ ਇੱਕ ਇੱਕ ਮੀਟਰ ਪਾਣੀ ਤਾਹਾਂ ਆ ਗਿਆ, ਮਤਲਬ ਆਪਾਂ ਨੇ ਕਰ। ਹੁਣ ਮੈਂ ਦੱਸਦਾ ਤਾਂ ਨਹੀਂ ਸੀਗਾ ਕਿਤੇ ਫੇਰ ਨਾ ਚੱਕ ਦੋ ਕੰਮ ਵੀ ਆ ਗਿਆ ਆ ਗਿਆ ਤਾਹਾਂ ਆ ਗਿਆ, ਚਲੋ ਚਲੋ ਚਲੋ, ਹਨਾ। ਮੈਂ ਕਹਿੰਦਾ ਸੀ ਜਦੋਂ ਖਾਸਾ ਤਾਹਾਂ ਆ ਜੇ ਫੇਰ ਦੱਸਾਂ। ਚਲ ਕੋਈ ਨਹੀਂ, ਤੁਸੀਂ ਤਾਂ ਪੜ੍ਹੇ ਲਿਖੇ ਸਿਆਣੇ ਲੋਕ ਹੋ, ਤੁਸੀਂ ਇਦਾਂ ਨਹੀਂ ਕਰਦੇ। ਤੇ ਹੁਣ ਪੂਸਾ ਚੁਤਾਲੀ ਹੈ, ਇੱਕ ਸੌ ਬਵੰਜਾ ਤੋਂ ਤਰਵੰਜਾ ਦਿਨ ਲੈਂਦੀ ਹੈ।